ਸਤਿ ਸ਼੍ਰੀ ਅਕਾਲ ਜੀ ਦੋਸਤੋ, ਕਿਵੇਂ ਹੋ ਜੀ? ਠੀਕ ਠਾਕ ਹੋ? ਮੈਂ ਗੁਰਿੰਦਰ ਫਿਰ ਤੋਂ ਜੁੜਿਆ। ਆਪਣੇ ਆਪਣੇ ਇਲਾਕੇ ਦੇ ਮੌਸਮ ਦਾ ਹਾਲ ਜ਼ਰੂਰ ਦੱਸਿਓ ਜੀ। ਲੁਧਿਆਣੇ ਤਾਂ ਮੀਂਹ ਪੈ ਰਿਹਾ ਰਾਤ ਦਾ। ਹੁਣ ਮੈਂ 3:30 ਵਜੇ ਦੁਪਹਿਰ ਦੇ ਰਿਕਾਰਡਿੰਗ ਕਰ ਰਿਹਾ ਹਾਂ 1 ਜੁਲਾਈ ਨੂੰ। ਮੀਂਹ ਹਲੇ ਵੀ ਕਾਫੀ ਬਾਹਰ ਪੈ ਰਿਹਾ ਵਾ। ਚਲੋ ਮੌਸਮ ਦਾ ਆਨੰਦ ਲਈਏ, ਪਰ ਰੱਬ ਨੂੰ ਇਹ ਅਰਦਾਸ ਆ ਕਿ ਕਿਸੇ ਦਾ ਵੀ ਕੋਈ ਨੁਕਸਾਨ ਨਾ ਇਹ ਮੀਂਹ ਕਰੇ। ਅੱਜ ਦੀ ਵੀਡੀਓ ਤੇ ਆਉਂਦੇ ਆ, ਇੱਕ ਕਹਾਣੀ ਤੁਹਾਨੂੰ ਸੁਣਾਉਣੀ ਆ ਜੀ, ਜਿਹਦਾ ਸੰਦੇਸ਼ ਹੋਊਗਾ, ਜੋ ਬੀਜੋਗੇ ਉਹ ਵੱਢੋਗੇ, ਜਾਂ ਆਪਾਂ ਕਹਿ ਸਕਦੇ ਹਾਂ ਜੈਸੀ ਕਰਨੀ ਵੈਸੀ ਭਰਨੀ। ਇੱਕ ਪੁੱਤਰ ਦੀ ਕਹਾਣੀ ਆ। ਪੁੱਤਰ ਦੀ ਮਾਂ ਪਰਿਵਾਰ ਦੇ ਵਿੱਚ ਆ, ਬਿਮਾਰ ਰਹਿੰਦੀ ਆ, ਪੁੱਤਰ ਦੀ ਘਰ ਵਾਲੀ ਆ ਤੇ ਇੱਕ ਉਹਨਾਂ ਦਾ ਛੋਟਾ ਜਿਹਾ ਬੱਚਾ ਜੋ ਬੇਟਾ ਵਾ। ਮਾਂ ਜਿੱਦਾਂ ਮੈਂ ਕਿਹਾ ਬਿਮਾਰ ਰਹਿੰਦੀ ਆ, ਉਹਨੂੰ ਨਾ ਟੀਬੀ ਦੀ ਬਿਮਾਰੀ ਆ ਤੇ ਉਹਨੂੰ ਖੰਘ ਬਹੁਤ ਆਉਂਦੀ ਆ। ਉਮਰ ਭਾਵੇਂ ਚਲੋ ਉਹ ਹੰਢਾ ਚੁੱਕੀ ਆ, ਜ਼ਿੰਦਗੀ ਦੇਖ ਚੁੱਕੀ ਆ, ਹੁਣ ਉਹ ਪੜਾਅ ਤੇ ਆ ਗਈ। ਘਰ ਵਾਲਾ ਉਹਦਾ ਪਹਿਲਾਂ ਗੁਜ਼ਰ ਗਿਆ ਸੀ ਤੇ ਹੁਣ ਆਪਣੇ ਮੁੰਡੇ ਦੇ ਕੋਲ ਰਹਿੰਦੀ ਆ, ਨੂੰਹ ਤੇ ਆਪਣੇ ਪੋਤੇ ਦੇ ਨਾਲ। ਖੰਘ ਬਹੁਤ ਆਉਂਦੀ ਆ ਉਹਨੂੰ। ਇੱਕ ਰਾਤ ਨੂੰ ਸੁੱਤੇ ਪਏ ਹੁੰਦੇ ਆ ਸਾਰੇ, ਤਾਂ ਜਦੋਂ ਮਾਤਾ ਖੰਘ ਰਹੀ ਹੁੰਦੀ ਆ ਤਾਂ ਨੂੰਹ ਦੀ ਜਾਗ ਖੁੱਲ੍ਹ ਜਾਂਦੀ ਆ, ਜੋ ਕਮਰੇ ਆ ਨਾ ਉਹਨਾਂ ਦੇ ਨਾਲ ਨਾਲ ਨੇ ਬਿਲਕੁਲ। ਤਾਂ ਨੂੰਹ ਦੀ ਜਾਗ ਖੁੱਲ੍ਹਦੀ ਆ। ਹੁਣ ਉਹ ਜੇ ਇਹ ਸ਼ਿਕਾਇਤ ਕਰੂਗੀ ਆਪਣੇ ਘਰ ਵਾਲੇ ਨੂੰ ਵੀ ਮੈਨੂੰ ਮਾਂ ਦੀ ਖੰਘ ਤੋਂ ਡਿਸਟਰਬੈਂਸ ਹੋ ਰਹੀ ਆ, ਤਾਂ ਪਤਾ ਨਹੀਂ ਮੁੰਡਾ ਗੌਰ ਕਰੂਗਾ ਜਾਂ ਨਹੀਂ ਕਰੂਗਾ, ਮਤਲਬ ਕਿ ਉਹਦਾ ਘਰ ਵਾਲਾ। ਉਹ ਕੀ ਕਰਦੀ, ਜਿਹੜਾ ਉਹਦਾ ਨਾਲ ਬੱਚਾ ਪਿਆ ਸੀ ਉਹਦੇ ਚੁੰਡੀ ਵੱਢਦੀ ਆ। ਜਦੋਂ ਚੁੰਡੀ ਵੱਢਦੀ ਆ, ਰੋਣ ਲੱਗ ਜਾਂਦਾ। ਫਿਰ ਆਪਣੇ ਘਰ ਵਾਲੇ ਨੂੰ ਉਠਾਉਂਦੀ ਆ, ਜੀ ਦੇਖੋ ਆਪਣੇ ਮਾਤਾ ਜੀ ਖੰਘੀ ਜਾਂਦੇ ਨੇ, ਜਿਹਦੇ ਕਰਕੇ ਆਪਣਾ ਇਹ ਨਿਆਣਾ ਜਾਗ ਗਿਆ, ਇਹਦੀ ਨੀਂਦ ਨਹੀਂ ਪੂਰੀ ਹੋਣੀ, ਇਹ ਬਿਮਾਰ ਨਾ ਹੋ ਜਾਵੇ ਇਹਦੇ ਕਰਕੇ। ਤੁਸੀਂ ਇੱਕ ਕੰਮ ਕਰੋ, ਮਾਤਾ ਜੀ ਨੂੰ ਇਹ ਕਹਿ ਕੇ ਆਓ ਵੀ ਉਹ ਬਾਹਰ ਲੋਬੀ ਦੇ ਵਿੱਚ, ਡਰਾਇੰਗ ਰੂਮ ਦੇ ਵਿੱਚ ਜਾ ਕੇ ਸੋ ਜਾਣ। ਪੁੱਤ ਲਾਈ ਲੱਗ, ਉਹ ਉੱਦਾਂ ਹੀ ਉਹਦੇ ਕਹੇ ਤੇ ਆਪਣੀ ਘਰਵਾਲੀ ਦੇ ਆਪਣੇ ਮਾਂ ਦੇ ਕਮਰੇ 'ਚ ਜਾਂਦਾ। ਮਾਂ ਨੂੰ ਕਹਿੰਦਾ, ਮਾਤਾ ਵੀ ਬੱਚੇ ਨੂੰ ਡਿਸਟਰਬੈਂਸ ਹੋ ਰਹੀ ਆ, ਉਹ ਸੁੱਤਾ ਪਿਆ ਉੱਠ ਗਿਆ, ਤੁਹਾਨੂੰ ਖੰਘ ਆ ਜਿਹੜੀ ਉਹ ਤਾਂ ਸਾਰੀ ਰਾਤ ਆਈ ਜਾਣੀ ਆ, ਤੁਸੀਂ ਇੱਕ ਕੰਮ ਕਰੋ ਬਾਹਰ ਲੋਬੀ 'ਚ ਜਾ ਕੇ ਪੈ ਜਾਓ। ਹੁਣ ਜਿਹੜੇ ਬਜ਼ੁਰਗ ਹੁੰਦੇ ਆ ਜੀ, ਉਹ ਆਪਣੇ ਬੱਚਿਆਂ ਲਈ ਕੋਈ ਵੀ ਕੁਰਬਾਨੀ ਦੇਣ ਨੂੰ ਤਿਆਰ ਹੁੰਦੇ ਆ। ਉਹ ਆਪਣਾ ਸਾਰਾ ਕੁਝ ਭੋਗ ਚੁੱਕੇ ਆ, ਹੁਣ ਉਹਨਾਂ ਨੂੰ ਸਿਰਫ ਉਹਨਾਂ ਦੀ ਜ਼ਿੰਦਗੀ ਪਿਆਰੀ ਆ ਵੀ ਉਹਨਾਂ ਦੀ ਜ਼ਿੰਦਗੀ 'ਚ ਕੋਈ ਪਰੇਸ਼ਾਨੀ ਉਹਨਾਂ ਦੀ ਵਜ੍ਹਾ ਦੇ ਨਾਲ ਨਾ ਹੋਵੇ। ਉਹ ਸਾਰੀਆਂ ਗੱਲਾਂ ਮੰਨ ਲੈਂਦੇ ਆ। ਉਹ ਕੁਝ ਨਹੀਂ ਕਹਿੰਦੀ, ਚੁੱਪ ਕਰਕੇ ਆਪਣਾ ਬੋਰੀ ਬਿਸਤਰਾ ਚੱਕਦੀ ਆ, ਮਾਤਾ ਸਿਰਹਾਣਾ ਚੱਕਦੀ ਆ ਤੇ ਬਾਹਰ ਲੋਬੀ ਦੇ ਵਿੱਚ ਦੀਵਾਨ ਪਿਆ ਸੀ, ਉੱਥੇ ਜਾ ਕੇ ਪੈ ਜਾਂਦੀ ਆ। ਚਲੋ ਜੀ, ਉਹ ਹੁਣ ਫੇਰ ਸੋ ਜਾਂਦੇ ਆ। ਥੋੜ੍ਹੀ ਦੇਰ ਬਾਅਦ ਉੱਥੇ ਵੀ ਉਹਨੂੰ, ਉਹਦੀ ਘਰਵਾਲੀ ਨੂੰ ਉਹਦੀ ਖੰਘ ਦੀ ਆਵਾਜ਼ ਸੁਣਦੀ ਆ। ਲੋਬੀ ਤੋਂ ਵੀ ਕਮਰੇ 'ਚ ਉਹਨੂੰ ਲੱਗਦਾ ਕਿ ਆਵਾਜ਼ ਆ ਰਹੀ ਆ ਹਾਲੇ ਵੀ। ਉਹ ਫੇਰ ਚੁੰਡੀ ਵੱਢਦੀ ਆ ਆਪਣੇ ਬੱਚੇ ਦੇ, ਉਹਨੂੰ ਫੇਰ ਰਵਾਉਂਦੀ ਆ, ਫੇਰ ਆਪਣੇ ਘਰ ਵਾਲੇ ਨੂੰ ਉਠਾਉਂਦੀ ਆ ਕਿ ਦੇਖੋ ਜੀ ਫੇਰ ਉੱਠ ਗਿਆ ਆਪਣਾ ਬੱਚਾ ਤੇ ਉਹ ਮਾਤਾ ਜੀ ਦੀ ਖੰਘ ਕਰਕੇ ਇਹ ਉੱਠ ਰਿਹਾ ਵਾ, ਤੁਸੀਂ ਇਹਨੂੰ ਬਿਮਾਰ ਕਰਕੇ ਛੱਡੋਗੇ, ਵੀ ਮਾਤਾ ਜੀ ਦੀ ਆਵਾਜ਼ ਤਾਂ ਇੱਥੇ ਵੀ ਆਈ ਜਾਂਦੀ ਆ ਖੰਘ ਦੀ। ਤੁਸੀਂ ਇੱਕ ਕੰਮ ਕਰੋ, ਮਾਤਾ ਜੀ ਨੂੰ ਕਹੋ ਵੀ ਉਹ ਬਾਹਰ ਬਰਾਂਡੇ 'ਚ ਜਾ ਕੇ ਸੋ ਜਾਣ।
ਪੁੱਤ ਫੇਰ ਨਹੀਂ ਲਿਹਾਜ਼ ਕਰਦਾ, ਜਿੱਦਾਂ ਘਰ ਵਾਲੀ ਕਹਿੰਦੀ ਆ ਉੱਦਾਂ ਹੀ ਕਰਦਾ ਵਾ। ਮਾਂ ਦੇ ਕੋਲ ਜਾਂਦਾ, ਮਾਤਾ ਤੇਰੀ ਖੰਘ ਦੀ ਆਵਾਜ਼ ਹਲੇ ਵੀ ਸਾਡੇ ਕੋਲ ਆ ਰਹੀ ਆ, ਤੂੰ ਇੱਕ ਕੰਮ ਕਰ, ਬਾਹਰ ਬਰਾਂਡੇ 'ਚ ਸੋ ਜਾ ਅੱਜ ਦੀ ਰਾਤ। ਠੰਡ ਦੇ ਦਿਨ ਸੀ, ਐਨੀ ਠੰਡੀ ਰਾਤ ਆਪਣੀ 75-80 ਸਾਲਾਂ ਦੀ ਮਾਂ ਨੂੰ ਉਹ ਬਾਹਰ ਬਰਾਂਡੇ 'ਚ ਸੌਣ ਲਈ ਕਹਿ ਰਿਹਾ। ਪੁੱਤ ਦੇਖੋ ਕਿਹੋ ਜਿਹਾ। ਮਾਂ ਫੇਰ ਵੀ ਮਨਾ ਨਹੀਂ ਕਰਦੀ। ਮਾਂ ਆਪਣਾ ਉੱਥੋਂ ਬੋਰੀ ਬਿਸਤਰਾ ਚੱਕਦੀ ਆ, ਬਾਹਰ ਮੰਜਾ ਪੁੱਤ ਡਾਹ ਦਿੰਦਾ ਤੇ ਉੱਥੇ ਉਹ ਪੈ ਜਾਂਦੀ ਆ। ਕੋਈ ਨਹੀਂ ਉਹਨੂੰ ਪੁੱਛਦਾ ਵੀ ਤੈਨੂੰ ਰਜਾਈ ਚਾਹੀਦੀ ਆ, ਕੰਬਲ ਚਾਹੀਦਾ। ਤੇ ਜਦੋਂ ਉਹ ਮਾਂ ਨੂੰ ਮੰਜਾ ਡਾਹ ਕੇ ਵਾਪਸ ਅੰਦਰ ਆ ਰਿਹਾ ਹੁੰਦਾ ਤੇ ਉਹਦਾ ਪੈਰ ਅੜਕਦਾ, ਗਿਰਨ ਤੋਂ ਬਚਦਾ। ਉਹ ਮਾਂ ਤੇ ਇੰਨਾ ਤਸ਼ੱਦਦ ਕਰ ਰਿਹਾ, ਮਾਂ ਫੇਰ ਵੀ ਪੁੱਛਦੀ ਆ ਵੀ ਪੁੱਤ ਲੱਗੀ ਤਾਂ ਨਹੀਂ, ਕੋਈ ਸੱਟ ਤਾਂ ਨਹੀਂ ਲੱਗੀ ਤੇਰੇ, ਧਿਆਨ ਨਾਲ ਚੱਲਿਆ ਕਰ। ਪੁੱਤ ਕੁਝ ਨਹੀਂ ਸੁਣਦਾ, ਚੁੱਪ ਕਰਕੇ ਅੰਦਰ ਆ ਕੇ ਪੈ ਜਾਂਦਾ। ਚਲੋ ਹੁਣ ਜਿੱਦਾਂ ਮੈਂ ਦੱਸਿਆ ਕਿ ਠੰਡ ਬਹੁਤ ਜ਼ਿਆਦਾ ਸੀ, ਕਮਜ਼ੋਰ ਸਰੀਰ ਸੀ, ਬਜ਼ੁਰਗ ਸਰੀਰ ਸੀ, ਬਿਮਾਰ ਪਹਿਲਾਂ ਰਹਿੰਦੀ ਸੀ ਮਾਤਾ, ਠੰਡ ਨੂੰ ਬਰਦਾਸ਼ਤ ਨਹੀਂ ਕਰ ਸਕੀ, ਉਸ ਰਾਤ ਨੂੰ ਰੱਬ ਨੂੰ ਪਿਆਰੀ ਹੋ ਗਈ। ਸਵੇਰ ਹੁੰਦੀ ਆ ਤਾਂ ਜਿੱਦਾਂ ਨੂੰਹ ਰਸੋਈ ਦੇ ਵਿੱਚ ਚਾਹ ਬਣਾ ਰਹੀ ਹੁੰਦੀ ਆ, ਚਲੋ ਉਹਨੂੰ ਇੰਨਾ ਫਿਕਰ ਸੀ ਕਿ ਮਾਂ ਨੂੰ ਚਾਹ ਦੇਣੀ ਆ। ਚਾਹ ਦੇਣ ਦੇ ਲਈ ਬਾਹਰ ਬਰਾਂਡੇ 'ਚ ਆਉਂਦੀ ਆ, ਦੇਖਦੀ ਆ ਕਿ ਮਾਂ ਦਾ ਸਰੀਰ ਆ ਜਿਹੜਾ ਉਹ ਪੂਰੀ ਤਰ੍ਹਾਂ ਆਕੜਿਆ ਪਿਆ ਵਾ। ਸਮਝ ਜਾਂਦੀ ਆ ਕਿ ਇਸ ਦੁਨੀਆ ਨੂੰ ਅਲਵਿਦਾ ਆਖ ਗਈ ਇਹ ਮਾਤਾ। ਘਰ ਵਾਲੀ ਨੂੰ, ਆਪਣੇ ਘਰ ਵਾਲੇ ਨੂੰ ਸੌਰੀ, ਬੁਲਾਉਂਦੀ ਆ ਬਾਹਰ ਤੇ ਉਹ ਦੇਖਦੇ ਕਿ ਮਾਂ ਦੀ ਡੈਥ ਹੋ ਗਈ। ਕੋਈ ਸ਼ਿਕਵਾ ਨਹੀਂ ਸੀ ਉਹਨਾਂ ਨੂੰ, ਕੋਈ ਅਫਸੋਸ ਨਹੀਂ ਸੀ, ਸਕੂਨ ਸੀ ਉਹਨਾਂ ਦੇ ਚਿਹਰੇ ਤੇ, ਇੱਕ ਖੁਸ਼ੀ ਉਹਨਾਂ ਦੇ ਚਿਹਰੇ ਤੇ ਜਾਪ ਰਹੀ ਸੀ ਵੀ ਚਲੋ ਖਹਿੜਾ ਛੁੱਟਿਆ, ਨਾਲੇ ਤਾਂ ਇਹਦੀਆਂ ਦਵਾਈਆਂ ਤੇ ਖਰਚਾ ਕਰਨਾ ਪੈਂਦਾ ਸੀ, ਉੱਤੋਂ ਰਾਤ ਨੂੰ ਜਿਹੜੀ ਪਰੇਸ਼ਾਨੀ ਹੁੰਦੀ ਸੀ ਬੱਚੇ ਨੂੰ ਤੇ ਸਾਨੂੰ, ਉਹ ਵੀ ਉਹ ਤੋਂ ਵੀ ਖਹਿੜਾ ਛੁੱਟ ਗਿਆ। ਚਲੋ ਫਾਰਮੈਲਿਟੀਆਂ ਕਰਕੇ ਜੋ ਵੀ ਕਾਰ ਵਿਹਾਰ ਹੁੰਦੇ ਨੇ ਉਹ ਸਾਰੇ ਕਰ ਦਿੰਦੇ ਨੇ, ਆਪਣੀ ਜ਼ਿੰਦਗੀ ਨੂੰ ਅੱਗੇ ਤੋਰਦੇ ਨੇ। ਬੱਚਾ ਕਾਫੀ ਵੱਡਾ ਹੋ ਜਾਂਦਾ, ਵਿਆਹਣ ਜੋਗਾ ਹੋ ਜਾਂਦਾ ਉਹ ਪੁੱਤ ਉਹਨਾਂ ਦਾ, ਪਰ ਆਪਣੇ ਕੀਤੀ ਦੀ ਸਜ਼ਾ ਤਾਂ ਹੁਣ ਭੁਗਤਣੀ ਸੀ ਨਾ। ਉਹ ਨੂੰਹ ਨੂੰ ਕੋਈ ਬਿਮਾਰੀ ਲੱਗ ਜਾਂਦੀ ਆ, ਆਪਣੇ ਪੁੱਤ ਦਾ ਵਿਆਹ ਦੇਖੇ ਬਿਨਾਂ ਇਸ ਦੁਨੀਆ ਤੋਂ ਚਲੀ ਜਾਂਦੀ ਆ। ਹੁਣ ਘਰ ਦੇ ਵਿੱਚ ਰਹਿ ਗਿਆ ਜੀ ਇੱਕ ਪਿਓ ਤੇ ਉਹਦਾ ਉਹ ਮੁੰਡਾ। ਉਹ ਮੁੰਡੇ ਦਾ ਵਿਆਹ ਕਰ ਦਿੰਦਾ, ਨੂੰਹ ਆ ਜਾਂਦੀ ਆ ਘਰੇ, ਵਧੀਆ ਸੈੱਟ ਹੋ ਗਿਆ ਸੀ, ਉਹਦੇ ਬੱਚੇ ਨੇ ਵਧੀਆ ਪੜ੍ਹਾਈ ਕੀਤੀ, ਵਧੀਆ ਸੈਟਲਮੈਂਟ ਹੋ ਗਈ, ਵਿਆਹ ਹੁੰਦਾ, ਉਹਦੇ ਘਰ ਵੀ ਇੱਕ ਪੁੱਤਰ ਦਾ ਜਨਮ ਹੁੰਦਾ। ਮਤਲਬ ਉਹ ਬੰਦੇ ਦਾ ਵੀ ਹੁਣ ਪੋਤਾ ਉਹਦੇ ਘਰ ਜਨਮ ਲੈਂਦਾ, ਉਹ ਦਾਦਾ ਬਣ ਗਿਆ ਸੀ ਜਿਹਨੇ ਆਪਣੀ ਮਾਂ ਨੂੰ ਬਾਹਰ ਬਰਾਂਡੇ 'ਚ ਪਾਇਆ ਸੀ। ਅੱਜ ਉਹ ਵੀ ਬਿਮਾਰੀ ਆ ਜਿਹੜੀ ਨਾ ਉਸ ਬਜ਼ੁਰਗ ਨੂੰ ਹੁਣ ਜਿਹੜਾ ਉਹ ਆਪਣੀ ਮਾਂ ਨੂੰ ਬਾਹਰ ਕੱਢਣ ਵਾਲਾ, ਉਹਨੂੰ ਵੀ ਬੁਢਾਪੇ ਦੇ ਵਿੱਚ ਆ ਕੇ ਉਹੀ ਬਿਮਾਰੀ ਲੱਗ ਜਾਂਦੀ ਆ ਜਿਹੜੀ ਉਹਦੀ ਮਾਂ ਨੂੰ ਲੱਗੀ ਸੀ। ਖੰਘ ਬਹੁਤ ਆਉਂਦੀ ਸੀ ਉਹਨੂੰ ਵੀ। ਹੁਣ ਉਹਦਾ ਮੁੰਡਾ ਜਿਹੜਾ ਵਿਆਹਿਆ ਗਿਆ ਸੀ, ਜਵਾਨ ਹੋ ਗਿਆ ਸੀ, ਛੋਟਾ ਜਿਹਾ ਉਹਦਾ ਬੱਚਾ ਸੀ, ਉਹੀ ਰਾਤ ਜਿੱਦਾਂ ਕਹਿੰਦੇ ਇਤਿਹਾਸ ਰਿਪੀਟ ਹੁੰਦਾ, ਉਹ ਰਿਪੀਟ ਹੋਇਆ।
ਉੱਦਾਂ ਦੀ ਉਹ ਇੱਕ ਰਾਤ ਆਉਂਦੀ ਆ, ਉਹਨੂੰ ਬਹੁਤ ਜ਼ਿਆਦਾ ਖੰਘ ਆ ਰਹੀ ਸੀ ਬੰਦੇ ਨੂੰ, ਬਜ਼ੁਰਗ ਨੂੰ, ਤੇ ਉਹਦਾ ਜਿਹੜਾ ਮੁੰਡਾ ਵਾ ਉਹ, ਉਹਦੀ ਨੂੰਹ ਵੀ ਇਹੀ ਕੰਨ ਭਰਦੀ ਆ ਵੀ ਪਿਤਾ ਜੀ ਦੇ ਜਿਹੜੇ ਡੈਡੀ ਦੇ ਖੰਘਣ ਦੇ ਨਾਲ ਨਾ ਮੇਰੇ ਬੱਚੇ ਨੂੰ ਪਰੇਸ਼ਾਨੀ ਹੋ ਰਹੀ ਆ, ਵੀ ਉਹਨਾਂ ਨੂੰ ਕਹੋ ਬਾਹਰ ਲੋਬੀ 'ਚ ਜਾ ਕੇ ਪੈ ਜਾਣ, ਕਮਰੇ ਨਾਲ ਨਾਲ ਨੇ। ਉੱਦਾਂ ਹੀ ਸੇਮ ਉਹ ਮੁੰਡਾ ਉੱਠ ਕੇ ਆਪਣੇ ਪਿਓ ਨੂੰ ਕਹਿੰਦਾ ਵੀ ਬਾਪੂ ਬਾਹਰ ਜਾ ਕੇ ਪੈ ਜਾ ਲੋਬੀ 'ਚ, ਵੀ ਮੇਰਾ ਮੁੰਡਾ ਪਰੇਸ਼ਾਨ ਹੋ ਰਿਹਾ। ਜਦੋਂ ਲੋਬੀ ਦੇ ਵਿੱਚ ਵੀ ਸੇਮ ਉਹੀ ਆਵਾਜ਼ਾਂ ਖੰਘ ਦੀਆਂ ਆਉਂਦੀਆਂ ਨੇ ਤਾਂ ਨੂੰਹ ਫੇਰ ਕਹਿੰਦੀ ਆ ਵੀ ਉਹਨਾਂ ਨੂੰ ਕਹੋ ਬਾਹਰ ਬਰਾਂਡੇ 'ਚ ਪੈ ਜਾਣ। ਉਹੀ ਠੰਡ ਦੇ ਦਿਨ ਸੀਗੇ। ਮੁੰਡਾ ਨੂੰਹ ਦੀ, ਆਪਣੀ ਘਰਵਾਲੀ ਦੀ ਗੱਲ ਮੰਨ ਕੇ ਪਿਓ ਕੋਲ ਆਉਂਦਾ, ਪਿਓ ਨੂੰ ਕਹਿੰਦਾ ਬਾਪੂ ਬਾਹਰ ਬਰਾਂਡੇ 'ਚ ਜਾ ਕੇ ਪੈ ਜਾ, ਵੀ ਮੇਰੇ ਪੁੱਤਰ ਨੂੰ ਬਹੁਤ ਜ਼ਿਆਦਾ ਡਿਸਟਰਬੈਂਸ ਹੋ ਰਹੀ ਆ। ਤੇ ਅੱਜ ਉਸ ਬਜ਼ੁਰਗ ਨੂੰ, ਜਿਹੜਾ ਅੱਜ ਬਜ਼ੁਰਗ ਖੰਘ ਰਿਹਾ ਵਾ, ਉਹ ਦਿਨ ਯਾਦ ਆ ਗਿਆ ਜਿੱਦਣ ਜਿਹੜੀ ਰਾਤ ਨੂੰ ਉਹਦੀ ਮਾਂ ਪੂਰੀ ਹੋਈ ਸੀ, ਉਹ ਰਾਤ ਯਾਦ ਆ ਗਈ ਕਹਿ ਲਓ। ਉਹ ਆਪਣਾ ਬੋਰੀ ਬਿਸਤਰਾ ਚੱਕਦਾ, ਬਰਾਂਡੇ 'ਚ ਜਾ ਕੇ ਜਦੋਂ ਪੈਂਦਾ ਤਾਂ ਉਹ ਸੀਨ ਯਾਦ ਕਰਦਾ ਵੀ ਉਹਦਾ ਪੁੱਤ ਜਦੋਂ ਜਾ ਰਿਹਾ ਹੁੰਦਾ ਨਾ ਛੱਡ ਕੇ ਉਹਨੂੰ, ਵੀ ਮੈਂ ਵੀ ਇੱਦਾਂ ਹੀ ਗਿਆ ਸੀ, ਮੇਰਾ ਪੈਰ ਅੜਕ ਗਿਆ ਸੀ, ਮਾਂ ਨੇ ਫੇਰ ਵੀ ਮੇਰਾ ਹਾਲ ਪੁੱਛਿਆ ਸੀ, ਤੇ ਅੱਜ ਉਹੀ ਸਾਰਾ ਕੁਝ ਮੇਰੇ ਨਾਲ ਹੋ ਰਿਹਾ ਵਾ। ਹੁਣ ਉਹ ਮਰਦ ਸੀ, ਚਲੋ ਬਰਦਾਸ਼ਤ ਕਰ ਗਿਆ ਠੰਡ ਨੂੰ, ਉਹ ਮਰਿਆ ਨਹੀਂ। ਪਰ ਅਗਲੇ ਦਿਨ ਹੀ ਉਹ ਕੀ ਕਰਦਾ, ਆਪਣਾ ਸਾਰਾ ਸਮਾਨ ਪੈਕ ਕਰਦਾ ਵਾ ਸਵੇਰੇ ਸਵੇਰੇ ਸਾਝਰੇ ਹੀ, ਤੇ ਕੋਈ ਨੇੜੇ ਦੇ ਆਸ਼ਰਮ ਦੇ ਵਿੱਚ ਚਲਿਆ ਜਾਂਦਾ, ਤਾਂ ਕਿ ਉਹਨੂੰ ਇਹ ਡਰ ਪੈ ਗਿਆ ਅੰਦਰੋਂ ਵੀ ਮਾਂ ਵਾਲਾ ਹਸ਼ਰ ਉਹਦੇ ਨਾਲ ਨਾ ਹੋ ਜੇ, ਜੋ ਮੈਂ ਕੀਤਾ ਸੀ ਆਪਣੀ ਮਾਂ ਦੇ ਨਾਲ ਉਹ ਮੇਰੇ ਨਾਲ ਨਾ ਹੋਵੇ, ਮੇਰੇ ਬੱਚੇ ਉੱਦਾਂ ਹੀ ਮੇਰੇ ਨਾਲ ਕਰ ਰਹੇ ਨੇ, ਕਿਤੇ ਮੈਂ ਵੀ ਰੱਬ ਨੂੰ ਪਿਆਰਾ ਨਾ ਹੋ ਜਾਂ, ਜ਼ਿੰਦਗੀ ਕਿਹਨੂੰ ਨਹੀਂ ਪਿਆਰੀ। ਇਹ ਅਹਿਸਾਸ ਹੁੰਦਾ ਉਹਨੂੰ ਵੀ ਮੈਂ ਕਿੰਨਾ ਗਲਤ ਕੀਤਾ ਸੀ ਆਪਣੀ ਮਾਂ ਦੇ ਨਾਲ, ਤੇ ਆਸ਼ਰਮ ਜਾ ਕੇ ਰਹਿਣ ਲੱਗ ਜਾਂਦਾ। ਇਹ ਵੀ ਕਿਸੇ ਸਜ਼ਾ ਤੋਂ ਘੱਟ ਨਹੀਂ ਹੁੰਦਾ ਜੀ। ਕਈ ਲੋਕ ਮਜਬੂਰੀ 'ਚ ਆਸ਼ਰਮ ਜਾਂਦੇ ਨੇ ਤੇ ਕਈ ਲੋਕ ਆਪਣੇ ਪਾਪਾਂ ਦੀ ਆਪ ਸਜ਼ਾ ਭੁਗਤਣ ਦੇ ਲਈ ਜਾਂਦੇ ਨੇ, ਇਹੋ ਜਿਹੇ ਬੰਦੇ। ਤੇ ਉਹਦੀ ਜਿਹੜੀ ਘਰਵਾਲੀ ਆ ਉਹ ਤਾਂ ਇਸ ਦੁਨੀਆ ਨੂੰ ਅਲਵਿਦਾ ਆਖ ਗਈ ਸੀ, ਉਹਨੂੰ ਆਪਣੇ ਕੀਤੇ ਦੀ ਸਜ਼ਾ ਮਿਲ ਗਈ ਸੀ, ਤੇ ਮੁੰਡਾ ਵਾ ਜਿਹੜਾ ਉਹਨਾਂ ਨੂੰ ਸਜ਼ਾ ਦੇ ਰਿਹਾ। ਮਤਲਬ ਇਹ ਕੁਦਰਤ ਸਜ਼ਾ ਦਿੰਦੀ ਆ, ਇਹ ਮੁੰਡਾ ਦਾ ਵਿੱਚ ਇੱਕ ਜ਼ਰੀਆ ਬਣਿਆ ਸੀ ਉਹਨਾਂ ਦਾ। ਸੋ ਦੋਸਤੋ, ਜਿੱਦਾਂ ਮੈਂ ਕਿਹਾ ਸੀ, ਜੋ ਬੀਜੋਗੇ ਉਹ ਵੱਢੋਗੇ ਤੁਸੀਂ, ਜੈਸੀ ਕਰਨੀ ਵੈਸੀ ਭਰਨੀ, ਇਹ ਕਹਾਣੀ ਇਹ ਦਰਸਾਉਂਦੀ ਆ। ਆਪਾਂ ਸਾਰਿਆਂ ਨੂੰ ਇਸ ਗੱਲ ਦਾ ਖਿਆਲ ਰੱਖਣਾ ਚਾਹੀਦਾ, ਆਪਣੇ ਮਾਂ-ਬਾਪ ਦੀ ਇੱਜ਼ਤ ਕਰਨੀ ਚਾਹੀਦੀ ਆ, ਮਾਂ-ਬਾਪ ਦਾ ਖਿਆਲ ਰੱਖਣਾ ਚਾਹੀਦਾ। ਕਦੇ ਵੀ ਉਹ ਬੋਝ ਨਹੀਂ ਹੁੰਦੇ। ਸਾਡੀਆਂ ਔਲਾਦਾਂ ਨੇ ਜੋ ਅੱਗੇ ਸਾਡੇ ਬੱਚੇ, ਉਹਨਾਂ ਦੇ ਪੋਤੇ ਪੋਤੀਆਂ, ਦੋਹਤੇ ਦੋਹਤੀਆਂ, ਕਦੇ ਵੀ ਉਹਨਾਂ ਨਾਲ ਉਹ ਵਿਤਕਰਾ ਨਹੀਂ ਕਰਦੇ, ਉਹਨਾਂ ਦੀ ਭਲਾਈ ਦੇ ਲਈ ਕੋਈ ਵੀ ਕੁਰਬਾਨੀ ਦੇਣ ਨੂੰ ਤਿਆਰ ਹੁੰਦੇ ਨੇ। ਪਰ ਆਪਾਂ ਗਲਤ ਸੋਚ ਲੈਂਦੇ ਹਾਂ, ਸਗੋਂ ਉਹਨਾਂ ਦਾ ਜਿਹੜਾ ਪੋਤੇ ਪੋਤੀਆਂ ਦਾ ਪਿਆਰ ਬਜ਼ੁਰਗਾਂ ਦੇ ਨਾਲ ਜ਼ਿਆਦਾ ਹੁੰਦਾ, ਉਹਨੂੰ ਕਦੇ ਵੀ ਸਾਨੂੰ ਦੂਰ ਨਹੀਂ ਕਰਨਾ ਚਾਹੀਦਾ ਤੇ ਕਦੇ ਵੀ ਇਹੋ ਜਿਹਾ ਵਤੀਰਾ ਆਪਣੇ ਮਾਂ-ਬਾਪ ਨਾਲ ਨਹੀਂ ਕਰਨਾ ਚਾਹੀਦਾ। ਇਹੀ ਅੱਜ ਦੀ ਕਹਾਣੀ ਦੀ ਸਿੱਖਿਆ, ਤੇ ਉਮੀਦ ਕਰਦਾ ਤੁਹਾਨੂੰ ਕਹਾਣੀ ਪਸੰਦ ਆਈ ਹੋਊਗੀ। ਹੁਣ ਵਾਰੀ ਆ ਜੀ ਨਾਮ ਜਿਹੜੇ ਬੋਲਣੇ ਨੇ, ਮੈਂ ਅੱਜ ਫੇਸਬੁੱਕ ਦੇ ਨਾਮ ਪਹਿਲਾਂ ਬੋਲਦਾ।
ਸੇਠੀ ਸਿੰਘ ਸਰਾ, ਜੋ ਪਿਛਲੀ ਵੀਡੀਓ ਤੇ ਇਹਨਾਂ ਨੇ ਕਮੈਂਟ ਕੀਤਾ, ਡਿਪਰੈਸ਼ਨ ਵਾਲੀ ਵੀਡੀਓ ਸੀ। ਅੱਗੇ ਆ ਜੀ ਸੁਰਜੀਤ ਅਰੋੜਾ, ਉਹਨਾਂ ਨੇ ਵੀ ਕਿਹਾ ਲਾਜਵਾਬ ਪੋਸਟ। ਡਾਕਟਰ ਜਸਪ੍ਰੀਤ ਕੌਰ, ਇਹ ਵੀ ਬਹੁਤ ਸਾਰਾ ਪਿਆਰ ਭੇਜ ਰਹੇ ਨੇ। ਹਰਮੇਸ਼ ਸਿੰਘ ਤੇ ਵਨੀਤਾ ਧਵਨ, ਧੰਨਵਾਦ ਜੀ ਜਿਹੜੇ ਮੇਰੇ ਫੇਸਬੁੱਕ ਦੇ ਫਾਲੋਅਰ ਨੇ। ਹੁਣ ਵਾਰੀ ਆ ਜੀ YouTube ਦੀ। ਗਗਨ ਝੁਨੀਰ ਤੋਂ ਇਹਨਾਂ ਨੇ ਸਪੈਸ਼ਲ ਲਿਖਿਆ ਵਾ ਜੀ, ਤੇ ਵਿੱਕੀ ਜੱਸੋਵਾਲ, ਮਨਜੀਤ ਕੌਰ, ਅਮਨਦੀਪ ਸਿੰਘ, ਸੁਰਿੰਦਰ ਕੌਰ ਲੁਧਿਆਣਾ, ਬਲਰਾਜ ਸਿੰਘ ਤੇ ਗੁਰਨਾਮ ਕੌਰ ਜੀ, ਇਹਨਾਂ ਦੇ ਕਮੈਂਟ ਜਿਹੜੇ ਪਿਛਲੀ ਵੀਡੀਓ 'ਚ ਆਏ ਨੇ। ਇਦਾਂ ਹੀ ਪਿਆਰ ਬਣਾਈ ਰੱਖੋ। ਅਗਲੀ ਵੀਡੀਓ 'ਚ ਕੋਈ ਹੋਰ ਨਵਾਂ ਵਿਸ਼ਾ ਜਾਂ ਕਹਾਣੀ, ਜੋ ਵੀ ਮੂਡ ਬਣਿਆ ਅਗਲੀ ਵਾਰੀ, ਉਹ ਮੈਂ ਤੁਹਾਡੇ ਲਈ ਲੈ ਕੇ ਜਲਦੀ ਹਾਜ਼ਰ ਹੋਊਂਗਾ।